ਸਵਾਗਤ ਆ ਕਿਸਾਨ ਵੀਰੋ ਤੁਹਾਡਾ ਤੁਹਾਡੇ ਆਪਣੇ YouTube channel ਤੇ Facebook page ਦੇ ਉੱਪਰ Panjab Vlogs P B ਉਨਾਸੀ ਤੇ। ਸੋ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਤੇ ਚੱਲਦੇ ਹਾਂ ਅੱਗੇ ਤੇ ਦਿਖਾਉਣਾ ਤੁਹਾਨੂੰ ਟਰੈਕਟਰ। ਜਿਹੜੇ ਵੀਰ ਨਵੇਂ ਆ ਚੈਨਲ ਤੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਰੈਕਟਰ ਆ ਤੁਹਾਡੇ ਸਾਹਮਣੇ ਜਿਹੜੇ ਬਹੁਤ ਆਏ ਹੋਏ ਆ। ਸੋ ਚੱਲਦੇ ਹਾਂ ਅੱਗੇ ਤੇ ਦਿਖਾਉਣੇ ਆ ਟਰੈਕਟਰ। ਸੋ ਕਿਸਾਨ ਵੀਰੋ, ਆਹ ਅੱਜ ਦਾ ਪਹਿਲਾ ਟਰੈਕਟਰ ਆ ਜੀ ਸੋਨਾਲੀਕਾ D I ਸਾਢੇ ਸੱਤ ਸੌ। ਇਹ ਗਿਆਰਾਂ ਮਾਡਲ ਟਰੈਕਟਰ ਆ ਜੀ ਤੇ ਰੇਟ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਬਾਈ ਡਿਮਾਂਡ ਕਰਦੇ ਆ। ਚਾਰੇ ਟਾਇਰ ਨਵੇਂ ਆ ਜੀ, ਪਿਛਲੇ ਐਮ ਆਰ ਐਫ ਦੇ ਪੰਦਰਾਂ ਦੇ ਟਾਇਰ ਆ ਜੀ ਤੇ ਅਗਲੇ ਟਾਇਰ B K T ਦੇ। ਰੰਗ ਬੰਨ ਬੰਨਿਓ ਟਰੈਕਟਰ ਸਾਫ ਸੁਥਰਾ ਜੀ, ਤੁਹਾਡੇ ਸਾਹਮਣੇ ਆ, ਵੇਖ ਸਕਦੇ ਹੋ ਤੁਸੀਂ ਟਰੈਕਟਰ ਜੀ। ਇਹ ਅੱਜ ਦਾ ਪਹਿਲਾ ਟਰੈਕਟਰ ਆ ਜੀ। ਸੋ ਚੱਲਦੇ ਹਾਂ ਜੀ ਆਪਾਂ ਅਗਲੇ ਟਰੈਕਟਰ ਦੇ ਵੱਲ। ਅਗਲਾ ਟਰੈਕਟਰ ਆ ਕਿਸਾਨ ਵੀਰੋ ਤੁਹਾਡੇ ਸਾਹਮਣੇ ਆ ਜੀ ਮੈਸੀ ਪਚਾਨਵੇਂ ਸੌ। ਜੇ ਗੱਲ ਕਰੀਏ ਜੀ ਮਾਡਲ ਦੀ, ਅਠਾਰਾਂ ਮਾਡਲ ਟਰੈਕਟਰ ਆ ਜੀ। ਜੇ ਰੇਟ ਦੀ ਗੱਲ ਕਰੀਏ ਤੇ ਪੰਜ ਲੱਖ ਤੇ ਪੱਚੀ ਹਜ਼ਾਰ ਬਾਈ ਡਿਮਾਂਡ ਕਰਦੇ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਟਾਇਰ ਬਿਲਕੁਲ ਨਵੇਂ ਆ ਜੀ, ਸੋਲਾਂ ਨੌ ਅਠਾਈ ਦੇ ਪਿਛਲੇ ਟਾਇਰ ਆ ਜੀ। ਟਰੈਕਟਰ ਬਿਲਕੁਲ ਸਾਫ ਸੁਥਰਾ। ਅਗਲਾ ਟਰੈਕਟਰ ਆ ਕਿਸਾਨ ਵੀਰੋ ਤੁਹਾਡੇ ਸਾਹਮਣੇ ਆਇਸ਼ਰ ਚਾਰ ਸੌ ਪਚਾਸੀ। ਮਾਡਲ ਦੀ ਗੱਲ ਕਰੀਏ ਜੀ, ਮਾਡਲ ਇੱਕੀ ਹੈ ਜੀ, ਰੇਟ ਪੰਜ ਲੱਖ ਤੇ ਪਚਾਸੀ ਹਜ਼ਾਰ। ਚਾਰੇ ਟਾਇਰ ਸਾਫ ਸੁਥਰੇ ਆ ਜੀ, ਸੋਲਾਂ ਦੇ ਟਾਇਰਾਂ 'ਚ ਜਿਹੜਾ ਟਰੈਕਟਰ ਆ ਜੀ, ਬਿਲਕੁਲ ਓਰੀਜਨਲ ਤੇ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਜਿਹੜਾ ਟਰੈਕਟਰ ਆ ਜੀ, ਤੁਹਾਡੇ ਸਾਹਮਣੇ ਵੇਖ ਸਕਦੇ ਹੋ ਆਇਸ਼ਰ ਚਾਰ ਸੌ ਪਚਾਸੀ ਇੱਕੀ ਮਾਡਲ। ਸੋ ਕਿਸਾਨ ਵੀਰੋ, ਚੱਲਦੇ ਹਾਂ ਜੀ ਅਗਲੇ ਟਰੈਕਟਰ ਦੇ ਵੱਲ। ਅਗਲਾ ਟਰੈਕਟਰ ਆ ਕਿਸਾਨ ਵੀਰੋ ਜੌਂਡੀਅਰ ਪੰਜਾਹ ਪੰਜਾਹ ਈ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਸੀਟ ਕੰਪਨੀ ਦੇ ਟਾਇਰ ਹੈ ਜੀ ਤੇ ਪਿਛਲੇ ਅਪੋਲੋ ਕੰਪਨੀ ਦੇ ਸੋਲਾਂ ਨੌ ਅਠਾਈ ਦੇ। ਜੇ ਗੱਲ ਕਰੀਏ ਮਾਡਲ ਦੀ ਜੀ, ਚੌਦਾਂ ਮਾਡਲ ਟਰੈਕਟਰ ਆ ਜੀ, ਪੰਜ ਲੱਖ ਤੇ ਪੱਚੀ ਹਜ਼ਾਰ ਟਰੈਕਟਰ ਦਾ ਰੇਟ ਆ ਜੀ। ਬਿਲਕੁਲ ਸਾਫ ਸੁਥਰਾ ਓਰੀਜਨਲ ਏਜੰਸੀ ਕੰਡੀਸ਼ਨ ਟਰੈਕਟਰ ਆ ਜੀ। ਸੋ ਚੱਲਦੇ ਹਾਂ ਕਿਸਾਨ ਵੀਰੋ ਅਗਲੇ ਟਰੈਕਟਰ ਦੇ ਵੱਲ। ਸੋ ਕਿਸਾਨ ਵੀਰੋ, ਅਗਲਾ ਟਰੈਕਟਰ ਤੁਹਾਡੇ ਸਾਹਮਣੇ ਆ ਜੀ ਸਵਰਾਜ ਸੱਤ ਸੌ ਪੈਂਤੀ। ਜੇ ਗੱਲ ਕਰੀਏ ਜੀ ਮਾਡਲ ਦੀ, ਦੋ ਮਾਡਲ ਟਰੈਕਟਰ ਆ ਜੀ, ਰੇਟ ਇੱਕ ਲੱਖ ਤੇ ਪੈਂਹਠ ਹਜ਼ਾਰ। ਟਾਇਰਾਂ ਬੰਨਿਓ ਟਰੈਕਟਰ ਆ ਜਿਹੜਾ ਠੀਕ ਠਾਕ ਹੀ ਹੈ ਜੀ, ਟਾਇਰ ਕਸੇ ਹੋਏ ਆ, ਟਰੈਕਟਰ ਓਰੀਜਨਲ ਆ ਜੀ, ਬਿਲਕੁਲ ਸਾਫ ਸੁਥਰਾ। ਅਗਲਾ ਟਰੈਕਟਰ ਆ ਜੀ ਤੁਹਾਡੇ ਸਾਹਮਣੇ ਸਵਰਾਜ ਅੱਠ ਸੌ ਪਚਵੰਜਾ। ਇਹ ਝੋਟਾ ਟਰੈਕਟਰ ਆ ਜੀ। ਗੱਲ ਕਰੀਏ ਮਾਡਲ ਦੀ ਜੀ, ਚੌਦਾਂ ਸੌਰੀ ਦੋ ਹਜ਼ਾਰ ਦੋ ਮਾਡਲ ਆ ਜੀ, ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਚੌਦਾਂ ਦੇ ਟਾਇਰਾਂ ਦੇ ਟਰੈਕਟਰ ਆ ਜੀ, ਚਾਰੇ ਪਾਸੇ ਟਰੈਕਟਰ ਤੁਸੀਂ ਵੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਜੀ। ਚੱਲਦੇ ਹਾਂ ਜੀ ਅਗਲੇ ਟਰੈਕਟਰ ਦੇ ਵੱਲ। ਅਗਲਾ ਟਰੈਕਟਰ ਆ ਜੀ ਫੋਰਡ ਛੱਤੀ ਦਸ ਤੇ ਮਾਡਲ ਦੀ ਗੱਲ ਕਰੀਏ ਜੀ, ਬਾਨਵੇਂ ਮਾਡਲ ਟਰੈਕਟਰ ਆ ਜੀ, ਰੇਟ ਇੱਕ ਲੱਖ ਤੇ ਪੱਚੀ ਹਜ਼ਾਰ। ਅਗਲਾ ਟਰੈਕਟਰ ਆ ਜੀ ਫਾਰਮ ਟਰੈਕ ਸੱਠ। ਇਹ ਛਿਆਨਵੇਂ ਮਾਡਲ ਟਰੈਕਟਰ ਆ ਜੀ, ਰੇਟ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਰੇਟ ਆ ਜੀ, ਟਰੈਕਟਰ ਦੇਖ ਸਕਦੇ ਹੋ। ਅਗਲਾ ਟਰੈਕਟਰ ਤੁਹਾਡੇ ਸਾਹਮਣੇ ਆ ਜੀ ਸਵਰਾਜ ਅੱਠ ਸੌ ਪਚਵੰਜਾ। ਚਾਰੇ ਟਾਇਰਾਂ ਦਾ ਬਿਲਕੁਲ ਨਵਾਂ ਟਰੈਕਟਰ ਆ ਜੀ। ਮਾਡਲ ਹੈਗਾ ਜਿਹੜਾ ਇਹ ਸੱਤ ਜੀ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਚੌਦਾਂ ਦੇ ਟਾਇਰਾਂ 'ਚ ਟਰੈਕਟਰ ਆ ਜੀ, ਵੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਨਵਾਂ ਟਰੈਕਟਰ ਸਾਫ ਸੁਥਰਾ ਜੀ। ਅਗਲਾ ਜੀ ਫੋਰਡ ਛੱਤੀ ਸੌ, ਇਹ ਛਿਆਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪੱਚੀ ਹਜ਼ਾਰ ਇਹਦਾ ਰੇਟ ਆ। ਹਰਿਆਣਾ ਨੰਬਰ ਟਰੈਕਟਰ ਆ ਜੀ, ਟਾਇਰ ਠੀਕ ਠਾਕ ਨੇ ਜੀ।
ਆ ਅਗਲਾ ਟਰੈਕਟਰ ਆ ਜੀ ਮਹਿੰਦਰਾ ਦੋ ਸੌ ਪਚਵੰਜਾ, ਮਾਡਲ ਆ ਜਿਹੜਾ ਉਨਾਨਵੇਂ ਹੈ ਜੀ, ਰੇਟ ਇੱਕ ਲੱਖ ਪੰਜ ਹਜ਼ਾਰ। ਅਗਲਾ ਟਰੈਕਟਰ ਆ ਜੀ ਫਾਰਮ ਟਰੈਕ ਪੈਂਤੀ, ਇਹ ਛੇ ਮਾਡਲ ਟਰੈਕਟਰ ਆ ਜੀ, ਰੇਟ ਦੋ ਲੱਖ ਚਾਲੀ ਹਜ਼ਾਰ। ਪਿਛਲੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਆ ਜੀ ਜੇਕੇ ਦੇ। ਅਗਲਾ ਟਰੈਕਟਰ ਆ ਜੀ ਅਰਜਨ ਛੇ ਸੌ ਪੰਜ ਡੀ I, ਇਹ ਨੌ ਮਾਡਲ ਟਰੈਕਟਰ ਆ ਜੀ, ਰੇਟ ਤਿੰਨ ਲੱਖ ਤੇ ਪੰਤਾਲੀ ਹਜ਼ਾਰ। ਚਾਰੇ ਟਾਇਰ ਆ ਬਿਲਕੁਲ ਆ ਟਰੈਕਟਰ ਦੇ ਨਵੇਂ ਸਾਫ਼ ਸੁਥਰੇ ਆ ਜੀ। ਅਗਲਾ ਟਰੈਕਟਰ ਕੋਲ ਚੱਲਦੇ ਹਾਂ ਜੀ। ਅਗਲਾ ਟਰੈਕਟਰ ਆ ਜੀ ਤੁਹਾਡੇ ਸਾਹਮਣੇ ਮਹਿੰਦਰਾ ਦੋ ਸੌ ਪੈਂਹਠ ਡੀ I, ਇਹ ਚੁਰਾਨਵੇਂ ਮਾਡਲ ਟਰੈਕਟਰ ਆ ਜੀ, ਰੇਟ ਇੱਕ ਲੱਖ ਤੇ ਤੀਹ ਹਜ਼ਾਰ। ਕਿਸਾਨ ਵੀਰੋ, ਅਗਲਾ ਟਰੈਕਟਰ ਆ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਪੁਰਾਣੇ ਮਾਡਲ 'ਚ ਟਰੈਕਟਰ ਆ ਜੀ, ਮਾਡਲ ਆ ਨੜਿਨਵੇਂ, ਰੇਟ ਇੱਕ ਲੱਖ ਤੇ ਪਚਾਨਵੇਂ ਹਜ਼ਾਰ। ਅਗਲਾ ਟਰੈਕਟਰ ਆ ਜੀ ਤੁਹਾਡੇ ਸਾਹਮਣੇ ਫੋਰਡ ਬੱਤੀ ਤੀਹ, ਇਹ ਦੋ ਮਾਡਲ ਟਰੈਕਟਰ ਆ ਜੀ, ਰੇਟ ਇੱਕ ਲੱਖ ਤੇ ਚਾਲੀ ਹਜ਼ਾਰ। ਸਭ ਤੋਂ ਵੱਡੀ ਗੱਲ ਸਾਈਡ ਗੇਅਰ ਟਰੈਕਟਰ ਆ ਜੀ ਤੇ ਪੰਜਾਬ ਨੰਬਰ ਆ ਜੀ। ਕੰਡੀਸ਼ਨ ਤੁਹਾਡੇ ਸਾਹਮਣੇ, ਟਰੈਕਟਰ ਤੁਸੀਂ ਵੇਖ ਸਕਦੇ ਹੋ। ਸੋ ਕਿਸਾਨ ਵੀਰੋ, ਅਗਲੇ ਟਰੈਕਟਰ ਦੇ ਕੋਲ ਪਹੁੰਚ ਚੁੱਕੇ ਆ ਜੀ ਮਹਿੰਦਰਾ ਦੋ ਸੌ ਪੈਂਹਠ ਡੀ I, ਇਹ ਦੋ ਹਜ਼ਾਰ ਮਾਡਲ ਆ ਜੀ, ਰੇਟ ਇੱਕ ਲੱਖ ਤੇ ਪੈਂਹਠ ਹਜ਼ਾਰ ਆ ਜੀ। ਓਰੀਜਨਲ ਟਰੈਕਟਰ ਆ ਜੀ, ਸਾਫ ਸੁਥਰਾ ਵੇਖ ਸਕਦੇ ਹੋ। ਅਗਲਾ ਟਰੈਕਟਰ ਆ ਜੀ ਆਇਸ਼ਰ ਦੋ ਸੌ ਇਕਤਾਲੀ, ਇਹ ਸਤਾਨਵੇਂ ਮਾਡਲ ਆ ਜੀ, ਰੇਟ ਇੱਕ ਲੱਖ ਤੇ ਚਾਲੀ ਹਜ਼ਾਰ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਅਗਲਾ ਟਰੈਕਟਰ ਵੀ ਆਇਸ਼ਰ ਆ ਜੀ, ਇਹ ਗਿਆਰਾਂ ਮਾਡਲ ਟਰੈਕਟਰ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੇਟ ਆ, ਪੰਜਾਬ ਨੰਬਰ ਟਰੈਕਟਰ ਆ। ਅਗਲੇ ਟਰੈਕਟਰ ਕੋਲ ਆਪਾਂ ਚੱਲਦੇ ਹਾਂ ਜੀ। ਅਗਲਾ ਟਰੈਕਟਰ ਜੀ ਸੋਨਾਲੀਕਾ ਡੀ I ਪੈਂਤੀ, ਇਹ ਇੱਕੀ ਮਾਡਲ ਟਰੈਕਟਰ ਆ ਜੀ, ਪੀ ਬੀ ਇਕੱਤੀ ਨੰਬਰ ਆ। ਅਗਲਾ ਟਰੈਕਟਰ ਆ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਸਤਾਰਾਂ ਮਾਡਲ ਟਰੈਕਟਰ ਆ ਜੀ, ਪੰਜਾਬ ਨੰਬਰ ਆ, ਰੇਟ ਪੰਜ ਲੱਖ ਤੇ ਪੰਤਾਲੀ ਹਜ਼ਾਰ, ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ। ਅਗਲਾ ਟਰੈਕਟਰ ਆ ਜੀ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ ਐਸ, ਇਹ ਤਿੰਨ ਮਾਡਲ ਟਰੈਕਟਰ ਆ ਜੀ, ਦੋ ਲੱਖ ਤੇ ਦਸ ਹਜ਼ਾਰ ਰੇਟ ਆ। ਟਾਇਰਾਂ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ ਜੀ, ਬਿਲਕੁਲ ਨਵੇਂ ਟਾਇਰ ਆ। ਪਹੁੰਚ ਚੁੱਕੇ ਹਾਂ ਜੀ ਅਗਲੇ ਟਰੈਕਟਰ ਦੇ ਕੋਲ, ਸਵਰਾਜ ਅੱਠ ਸੌ ਪਚਵੰਜਾ ਐਫ ਈ, ਇਹ ਤੇਰਾਂ ਦੇ ਟਾਇਰਾਂ 'ਚ ਟਰੈਕਟਰ ਆ ਜੀ, ਤਿਰਾਨਵੇਂ ਮਾਡਲ ਆ, ਇੱਕ ਲੱਖ ਤੇ ਪੈਂਹਠ ਹਜ਼ਾਰ ਰੇਟ ਆ, ਸਾਫ ਸੁਥਰੇ ਟਾਇਰਾਂ 'ਚ ਟਰੈਕਟਰ ਤੇ ਕੰਡੀਸ਼ਨ ਵੀ ਜੀ। ਅਗਲਾ ਜੀ ਅਰਜਨ ਛੇ ਸੌ ਪੰਜ ਡੀ I, ਇਹ ਬੀ ਕੇ ਟੀ ਦੇ ਟਾਇਰਾਂ 'ਚ ਆ ਜੀ, ਸੋਲਾਂ ਦੇ, ਦਸ ਮਾਡਲ ਆ, ਰੇਟ ਤਿੰਨ ਲੱਖ ਤੇ ਸੱਠ ਹਜ਼ਾਰ ਆ ਜੀ, ਹਰਿਆਣਾ ਨੰਬਰ ਆ ਜੀ। ਸੋ ਚੱਲਦੇ ਹਾਂ ਜੀ ਅਗਲੇ ਟਰੈਕਟਰ ਦੇ ਕੋਲ। ਅਗਲਾ ਟਰੈਕਟਰ ਆ ਜੀ ਜਿਹੜਾ ਤੁਹਾਡੇ ਸਾਹਮਣੇ ਆਇਸ਼ਰ, ਇਹ ਪੰਜਾਬ ਨੰਬਰ ਟਰੈਕਟਰ ਆ ਜੀ, ਅੱਠ ਮਾਡਲ ਆ, ਰੇਟ ਇੱਕ ਲੱਖ ਪੈਂਹਠ ਹਜ਼ਾਰ, ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਆ, ਵੇਖ ਸਕਦੇ ਹੋ ਜੀ। ਪਹੁੰਚ ਚੁੱਕੇ ਹਾਂ ਕਿਸਾਨ ਵੀਰੋ ਅਗਲੇ ਟਰੈਕਟਰ ਦੇ ਕੋਲ, ਫਾਰਮ ਟਰੈਕ ਸੱਠ, ਇਹ ਛੇ ਮਾਡਲ ਆ ਜੀ, ਰੇਟ ਦੋ ਲੱਖ ਚਾਲੀ ਹਜ਼ਾਰ। ਅਗਲਾ ਟਰੈਕਟਰ ਆ ਜੀ ਪੰਤਾਲੀ ਗਿਆਰਾਂ, ਚਾਰੇ ਟਾਇਰ ਬਿਲਕੁਲ ਨਵੇਂ ਆ, ਸਾਫ ਸੁਥਰਾ ਟਰੈਕਟਰ ਆ ਜੀ, ਇੱਕ ਮਾਡਲ ਆ, ਰੇਟ ਇੱਕ ਲੱਖ ਤੇ ਪਚਾਸੀ ਹਜ਼ਾਰ, ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ, ਵੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਹੈ, ਸਾਫ ਸੁਥਰਾ ਜੀ।